ਜਿਹੜਾ ਬਣਾਇਆ ਗਿਆ ਪਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਜੂ ਮਲਕ ਸਾਹਿਬ ਇਸ ਐਸੋਸੀਏਸ਼ਨ ਦੇ ਚੇਅਰਮੈਨ ਹੋਣਗੇ ਔਰ ਵਾਈਸ ਚੇਅਰਮੈਨ ਜਿਹੜਾ ਵਾ ਉਹ ਕਿਰਪਾਲ ਸਿੰਘ ਪਾਲਾ ਸਾਹਿਬ ਔਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵਿਨਾਸ਼ ਪਾਟਿਆ ਜੀ ਆਸ਼ੂ ਔਰ ਇਸ਼ੂ ਜੀ ਵਾਈਸ ਪ੍ਰੈਜ਼ੀਡੈਂਟ ਔਰ ਸੈਕਟਰੀ ਸਾਹਿਬ ਰਵਨੀਤ ਸਿੰਘ ਰਵਨੀਤ ਸਿੰਘ ਜੀ ਸਰਪ੍ਰਸਤ ਔਰ ਸਾਰੀ ਦੀ ਸਾਰੀ ਟੀਮ ਜਿਹੜੀ ਹੈ ਸਰਪ੍ਰਸਤ ਜੀ ਉਹਨਾਂ ਨੂੰ ਇਹ daqui ਨੂੰ ਮਨਾਇਆ ਜਾ ਰਿਹਾ ਵਾ ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਵਾਂ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜੋ ਮੈਨੂੰ ਸਾਰੀ ਰਿਪੋਰਟ ਆਈ ਆ ਕਿ ਬਹੁਤ ਸਾਰੀਆਂ ਮੁਸ਼ਕਲਾਂ ਆਵਾਂ ਔਰ ਬਹੁਤ ਜਲਦ ਅਸੀਂ ਇੱਕ ਇਹਨਾਂ ਦੀ ਸਾਰੀ ਦੀ ਸਾਰੀ ਜਿਹੜੀ ਟੀਮ ਉਹਨੂੰ ਲੈ ਕੇ ਮਤਲਬ ਮਾਨਜੋਗ ਸੀਐਮ ਸਾਹਿਬ ਨਾਲ ਇਸ ਸਬੰਧੀ ਅਸੀਂ ਮੀਟਿੰਗ ਕਰਾਂਗੇ ਕਿਉਂਕਿ ਰਿਟਰਨ ਦੇ ਅੰਦਰ ਇਹਨਾਂ ਨੇ ਆਪਣਾ ਇੱਕ ਮੰਗ ਪੱਤਰ ਜਿਹੜਾ ਵਾ ਉਹ ਬਣਾਇਆ ਵਾ ਔਰ ਮੈਂ ਉਮੀਦ ਕਰਦਾ ਕਿ ਮਾਨਜੋਗ ਸੀਐਮ ਸਾਹਿਬ ਲੋਕਾਂ ਲਈ ਬਣਾਏ ਨੇ ਲੋਕਾਂ ਲਈ ਬਣੇ ਆ ਔਰ ਉਹਨਾਂ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਵਾ ਉਹ ਵੀ ਪੰਜਾਬ ਦੇ ਲੋਕ ਉਸ ਨੂੰ ਸਹਾਰ ਰਹੇ ਨੇ ਮੈਂ ਇਹਨਾਂ ਨੂੰ ਵੀ ਇਹੀ ਵਿਸ਼ਵਾਸ ਦਵਾਇਆ ਵਾ ਕਿ ਬਹੁਤ ਜਲਦ ਮਾਨਯੋਗ ਸੀਐਮ ਸਾਹਿਬ ਦੇ ਨਾਲ ਇਹਨਾਂ ਦੀ ਇੱਕ ਮੀਟਿੰਗ ਕਰਵਾ ਕੇ ਜਿੰਨੀਆਂ ਵੀ ਇੱਥੇ ਦੀਆਂ ਮੁਸ਼ਕਲਾਂ ਆ ਉਹਨਾਂ ਦਾ ਹੱਲ ਜਿਹੜਾ ਵਾ ਜਲਦ ਜਲਦ ਜਿਹੜਾ ਕੀਤਾ ਜਾਵੇ ਮੋਸਰੀਆਂ ਨੇ ਨੇ ਰਿਟਰਨ ਜਿਹੜਾ ਰਿਟਰਨ ਚ ਲਿਖ ਲਏ ਆ ਔਰ ਉਹ ਮੰਗ ਪੱਤਰ ਜਿਹੜਾ ਵਾ ਬਹੁਤ ਜਲਦ ਮਾਨਯੋਗ ਸੀਐਮ ਸਾਹਿਬ ਦੇ ਕੋਲ ਇਸ ਨੇ ਦੀ ਪੂਰੀ ਪੂਰੀ ਜਿਹੜੀ ਕੈਬਨਿਟ ਬਣਾਈ ਆ 11 ਮੈਂਬਰੀ ਉਹਨਾਂ ਨਾਲ ਲਿ ਜਾ ਕੇ ਔਰ ਜਿੱਦਾਂ ਦੀਆਂ ਵੀ ਸਮੱਸਿਆਵਾਂ ਨੇ ਮੈਨੂੰ ਦੱਸੀਆਂ ਵਾ ਸਾਰੀਆਂ ਸਾਰਿਆਂ ਦਾ ਹੱਲ ਜਿਹੜਾ ਵਾ ਬੜਾ ਜਲਦ ਕਰ ਦਿੱਤਾ ਜਾਊਗਾ ਬਿਲਕੁਲ ਨਹੀਂ ਆਣ ਦਿੱਤੀਆਂ ਜਾਣਗੀਆਂ ਕਿਉਂਕਿ ਮੈਂ ਸਾਰੀ ਡਿਟੇਲ ਸਾਰੀ ਜਾਣਕਾਰੀ ਜਿਹੜੀ ਇਹਨਾਂ ਕੋਲ ਲੈ ਵੀ ਲਈ ਆ ਔਰ ਬਹੁਤ ਜ਼ਿਆਦਾ ਨਹੀਂ ਕੋ ਹੱਲ ਹੋਣ ਵਾਲੀਆਂ ਹੀ ਆ ਲੇਕਿਨ ਕਿਉਂਕਿ ਉਹ ਆਉਂਦਾ ਰਿਕਾਰਡ ਜਿਹੜੀ ਆ ਜਦੋਂ ਬੈਠ ਕੇ ਟੇਬਲ ਤੇ ਸੀਐਮ ਸਾਹਿਬ ਨਾਲ ਗੱਲ ਕਰਾਂਗੇ ਉੱਥੇ ਹੀ ਮਤਲਬ ਸੈਕਟਰੀ ਨੂੰ ਬੁਲਾ ਲਾਂਗੇ ਔਰ ਬੜਾ ਵੱਡਾ ਪਾਰਕੀ ਵੀ ਲੱਗੇ ਕਹਿੰਦੇ ਕਾਫੀ ਵਸੂਲਾ ਹੱਤਾ ਬਸੂਲੇ ਬਿਲਕੁਲ ਕੋਈ ਵੀ ਨਹੀਂ ਹੋਊਗੀ ਗਲਤ ਕੰਮ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਔਰ ਇਹ ਜਿਹੜੀ ਟੀਮ ਆ ਇਹ ਬਣੀ ਹੀ ਤੱਕੇ ਦੇ ਖਿਲਾਫ ਆ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਪ੍ਰਣ ਇਹ ਲਿਆ ਵਾ ਕਿ ਚਾਹੇ ਲੇਬਰ ਆ ਚਾਹੇ ਸਾਡੇ ਆੜਤੀ ਭਾਈਚਾਰਾ ਵਾ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੂੰ ਮੁਸ਼ਕਲ ਜਿਹੜੀ ਆ ਹਲ ਜਿਹੜੀ ਪਹਿਲ ਦੇ ਦਾਤੇ ਕਰਾਂਗੇ ਔਰ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਉਹਨਾਂ ਨੂੰ ਨਹੀਂ ਹੁਣ ਦਿੱਤਾ ਜਾਊਗਾ ਔਰ ਨਾਲ ਦੀ ਨਾਲ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੁੰਡਾਗਰਦੀ ਆ ਉਹ ਵੀ ਬਰਦਾਸ਼ਤ ਜਿਹੜੀ ਆ ਉਹ ਨਹੀਂ ਕੀਤੀ ਜਾਊਗੀ ਆਰਥੀਆਂ ਨੂੰ ਕਾਫੀ ਕਿੰਨੇ ਵੇਲੇ ਲਾਂਗ ਦਿੱਕਤੀ ਆਂਦੀ ਸੀਗੀ ਉਹ ਗੁੱਦ ਦਾਣਾ ਮੰਡੀ ਦਾ ਇਹ ਸਭ ਉਹ ਮਤਲਬ ਇਹਨਾਂ ਦੇ ਫਰੂਟ ਵਾਲੇ ਐਸੋ ਉਹ ਦਾਣਾ ਮੰਡੀ ਦੇ ਸੰਬੰਧ ਦਾ ਸਾਰੇ ਸੁਧਾਰ ਲੈਣ ਕਿ ਸਭ ਤੋਂ ਵੱਡਾ ਤਾਂ ਮੈਂ ਜੋ ਇੱਥੇ ਮਸ਼ਹੂਰ ਤੌਰ ਤੇ ਕੀਤਾ ਸਫਾਈ ਬਿਆਨ ਆ ਬਹੁਤ ਮਾੜੀ ਹਾਲਤ ਆ ਉਹਦਾ ਪਹਿਲ ਦੇ ਆਧਾਰ ਤੇ ਦੂਸਰਾ ਕੋਈ ਓਵਰਚਾਰਜਿੰਗ ਜਿਹੜੀ ਉਹ ਬਿਲਕੁਲ ਨਹੀਂ ਹੁਣ ਦਿੱਤੀ ਜਾਊਗੀ ਔਰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਕਿਸੇ ਤਰ੍ਹਾਂ ਦੀ ਇੱਥੇ ਜਿਹੜੀ ਕੋਈ ਗੁੰਡਾਗਰਦੀ ਬਾਹਰੋਂ ਆ ਕੇ ਕੋਈ ਕਰੇ ਜੋ ਵੀ ਗੱਲ ਵਾ ਉਹ ਸਾਰੀ ਦੀ ਸਾਰੀ ਪਹਿਲਾਂ ਐਸੋਸੀਏਸ਼ਨ ਚ ਹੋਊਗੀ ਫਿਰ ਆਰਤੀ ਭਾਈਚਾਰੇ ਨਾਲ ਬੈਠ ਕੇ ਹੋਊਗੀ ਫਿਰ ਲੇਬਰ ਨਾਲ ਹੋਊਗੀ ਜੋ ਸਰਵਸੰਮਤੀ ਹੋਊਗੀ ਉਹ ਮਾਨਤਾ ਜਿਹੜੀ ਆ ਉਸ ਗੱਲ ਨੂੰ ਦਿੱਤੀ ਜਾਊਗੀ ਮੇਰਾ ਨਾਮ ਜਗਨਜੀਤ ਸਿੰਘ ਜਪੀ ਹੈ ਜੀ ਮੈਂ ਪਹਿਲਾਂ ਦਾ ਆਰਤੀ ਭਾਈਚਾਰਾ ਤੇ ਬੰਦੇ ਜਿਹੜੇ ਲੇਬਰ ਆਪਣਾ ਕੰਮ ਛੱਡ ਕੇ ਮੇਰੇ ਵਾਸਤੇ ਆਏ ਮੈਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਨਾ ਚਾਹੁੰਗਾ ਜਿਹੜਾ ਦਾਨਵਸਾ ਦਾ ਵਿਸ਼ੇਸ਼ ਸਨਮਾਨ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਅਸ਼ੀਰਵਾਦ ਦੇਣ ਆਏ ਤੇ ਦੂਜਾ ਮੈਂ ਇਹੀ ਕਹਿਣਾ ਚਾਹੂੰਗਾ ਵੀ ਮੈਂ ਸਾਡਾ ਪਰਿਵਾਰ ਪਹਿਲੇ ਤੋਂ ਸੇਵਾ ਕਰਦਾ ਆ ਰਿਹਾ ਅਸੀਂ ਉਹ ਸੇਵਾ ਤੇ ਖਰੇ ਉਤਰਾਂਗੇ ਤੇ ਮੰਡੀ 'ਚ ਅਸੀਂ ਗਰੀਬਾਂ ਦੇ ਨਾਲ ਆ ਗਰੀਬਾਂ ਨਾਲ ਪਹਿਲ ਗਰੀਬਾਂ ਨੂੰ ਹੈ ਗਰੀਬਾਂ ਨਾਲ ਕੋਈ ੱਤਕਾ ਨਹੀਂ ਹੋਊਗਾ ਚਾਹੇ ਉਹਦੇ ਲਈ ਸਾਨੂੰ ਜੋ ਮਰਜ਼ੀ ਕੁਝ ਕਰਨਾ ਪਵੇ ਮੁਸ਼ਕਲਾਂ ਮੁਸ਼ਕਲਾਂ ਸਭ ਤੋਂ ਵੱਡੀ ਜਿਹੜੀ ਹੈ ਜੀ ਓਵਰ ਚਾਰਜਿੰਗ ਦੀ ਹੈ ਉਹ ਠੇਕੇਦਾਰਾਂ ਨੂੰ ਸਾਫ਼ ਲਫ਼ਜ਼ਾਂ 'ਚ ਚੇਤਾਵਨੀ ਹੈ ਜੀ 100 ਰੁਪਏ ਪਰਚੀ ਹੈ 100 ਰੁਪਏ ਹੀ ਲੱਗੇ ਨਿਯਾਇਜ ਅਸੀਂ ਗਰੀਬ ਕਿਸੇ ਨਾ ਤੱਕਾ ਹੋਣ ਨਹੀਂ ਦੇਣਾ ਤੇ ਜੋ ਸਰਕਾਰੀ ਰੇਟ ਹੈ 100 ਰੁਪਏ ਉਹੀ ਲਿਆ ਜਾਵੇ ਜਿਹੜੀ ਸਮੱਸਿਆਵਾਂ ਦੂਰ ਕਰ ਬਿਆਨ ਲੈ ਸਮਝ ਜਿਹੜੀ ਸਮੱਸਿਆਵਾਂ ਅੱਗੇ ਦੇਖੀਆਂ ਜਾਣਗੀਆਂ ਉਹਨਾਂ ਦੇ ਵਿਚਾਰ ਕਰਕੇ ਐਸੋਸੀਏਸ਼ਨ ਨਾਲ ਸਲਾਹ ਕਰਕੇ ਉਹਨਾਂ ਦਾ ਹੱਲ ਕੱਢਿਆ ਜਾਊਗਾ ਜੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ ਜਿਹਦੇ ਨਾਲ ਲੇਬਰ ਭਾਈਚਾਰਾ ਜੂੰਜ ਰਿਹਾ ਸਾਡੇ ਗਰੀਬ ਭਰਾ ਜੂੰਜ ਰਿਹਾ ਉਹ ਓਵਰ ਚਾਰਜਿੰਗ ਹੀ ਹੈ ਜੀ ਜਿਹਦੇ ਕਰਕੇ ਬੰਦੇ ਕੰਮ ਛੱਡ ਕੇ ਜਾ ਰਹੇ ਨੇ ਜੀ ਸਭ ਤੋਂ ਪਹਿਲਾਂ ਉਹ ठेकेदारों ਨੂੰ ਹੱਥ ਪਾਈ ਜਾਊਗੀ ਆਪਣਾ ਕੰਮ ਕਰਨ ਸਰਕਾਰੀ ਰੇਟ ਦੀ ਪਰਚੀ ਲੈਣ ਸਾਨੂੰ ਕੋਈ ਇਤਰਾਜ਼ ਨਹੀਂ ਜੇ ਕੋਈ ਓਵਰਚਾਰਜਿੰਗ ਦਾ ਮਾਰ ਖਾ ਰਹੇ ਜੀ ਮੇਨ ਉਹੀ ਹੈ ਜੀ ਉਹਦੇ ਕਰਕੇ ਕੰਮ ਨੂੰ ਆਰਤੀ ਭਾਈਚਾਰੇ ਦੀ ਵੀ ਉਗराई ਨੂੰ ਬਹੁਤ ਫਰਕ ਪੈਂਦਾ ਕਿਉਂ ਮਾਲ ਉਧਾਰ ਜਾਂਦਾ ਹੈ ਗਰੀਬ ਪਿੰਡ ਚਲੇ ਜਾਂਦਾ ਹੈ ਤੇ ਮੇਨ ਉਸ ਪੈਸਿਆਂ ਦਾ ਫਰਕ ਆਰਤੀ ਨੂੰ ਪੈਂਦਾ ਜੀ ਮੈਂ ਰਾਜੂ ਮਲਿਕ ਜੀ ਜੀ ਮੈਂ ਮੇਰੇ ਵੱਡੇ ਭਾਈ ਸਾਹਿਬ ਦਾਨਮ ਸਿੰਘ ਸਾਹਿਬ ਨੇ ਅਸ਼ੀਰਵਾਦ ਦਿੱਤਾ ਹੈ ਜਪੀ ਜੀ ਨੂੰ ਕਿਉਂਕਿ ਈਲੂ ਸਾਡਾ ਬੇਟਾ गिर ਗਿਆ ਸੀ ਉਹ 60 ਲੱਗੀ ਹੁੰਦੇ ਇਸ ਕਰਕੇ ਉਹ ਮੰਡੀ ਘਟ ਆਉਂਦਾ ਹੈ ਉਹਨੇ ਆਪਣੇ ਬ੍ਰਦਰ ਨੂੰ ਕਿ ਜ਼ਿੰਮੇਵਾਰੀ ਸੌਂਪਤੀ ਹੈ ਇਹਦੇ ਚਾਰਤੀ ਭਾਈਚਾਰਾ ਸਹਿਮਤ ਹੋਇਆ ਹੈ ਪਰ ਜੋ ਇਹਨਾਂ ਨੇ ਫਰੀਆਂ ਮਾਰੇ ਵੀ ਕਿਹਾ ਹੈ ਜਾਂ ਹੋਰ ਵੀ ਦੁੱਖ ਸੋਗ ਹੈ ਸਾਡੀ ਕਮੇਟੀ ਬੈਠ ਕੇ ਸਾਰੀ ਗੱਲ ਕਰੇਗੀ ਮੈਂ ਇਹ ਵੀ ਮੁੱਦਾ ਨਾਲ ਹੈ ਵੀ ਸਾਡੇ ਮੰਡੀ ਸਫਾਈ ਨਹੀਂ ਹੋ ਰਹੀ ਨਹੀਂ ਮੰਡੀ ਬੋਰਡ ਨੂੰ ਵੀ ਅਸੀਂ ਮੈਸੇਜ ਆ ਚੁੱਕੇ ਆ ਵੀ ਇੱਥੇ ਪਾਣੀ ਦੀ ਸਮੱਸਿਆ ਨਹੀਂ ਹੈਗੀ ਸਵਾਈ ਦਾ ਬਹੁਤ ਬੁਰਾ ਵਾਲੇ ਚਾਹੇ ਉਹ ਫਰੀਆਂ ਵਾਲੇ ਪਾਸੇ ਹੋਵੇ ਚਾਹੇ ਉਹ ਸਬਜੀ ਮੰਡੀ ਵਾਲੇ ਪਾਸੇ ਹੋਵੇ ਕਿਉਂਕਿ ਅਸੀਂ 83 ਲੱਖ ਰੁਪਏ ਦਾ ਰੈਵਨੂ ਦਿੰਦੇ ਆ ਮਾਰਕੀਟ ਮੰਡੀ ਬੋਰਡ ਨੂੰ ਲੇਕਿਨ ਇੰਨਾ ਪੈਸਾ ਦੇਣ ਦੇ ਬਾਅਦ ਇਹਨਾਂ ਰੈਵਨੂ ਦੇਣ ਦੇ ਬਾਵਜੂਦ ਵੀ ਅਸੀਂ ਨਰਕ ਦੀ ਜ਼ਿੰਦਗੀ ਜੀ ਰਹੇ ਆ ਚਾਹੇ ਫਰੂਟ ਮੰਡੀ ਹੋਵੇ ਪਿਆਜ਼ ਮੰਡੀ ਹੋਵੇ ਸਬਜੀ ਮੰਡੀ ਹੋਵੇ ਜੇ ਤੁਸੀਂ ਰੈਵਨੂ ਲੈ ਰਹੇ ਹੋ ਤੇ ਆਰਤੀਆਂ ਨੂੰ ਜ਼ਿੰਦਗੀ ਜੀਣ ਦਾ ਮੌਕਾ ਦਿਓ ਕਿਉਂਕਿ ਨਹੀਂ ਤੇ ਕਈ ਆਰਤੀਏ ਤੇ ਵਿਚਾਰੇ ਮੇਰੇ ਹਿਸਾਬ ਨਾਲ ਦੁਨੀਆ ਤੋਂ ਜਾ ਚੁੱਕੇ ਨੇ ਬਿਮਾਰੀ ਬਹੁਤ ਜ਼ਿਆਦਾ ਹੈ ਅਗਰ ਕਿਸੇ ਦਾ ਨੁਕਸਾਨ ਹੁੰਦਾ ਹੈ ਉਹ ਮੰਡੀ ਬੋਰਡ ਜ਼ਿੰਮੇਵਾਰ ਹੋਏਗੀ ਲੇਕਿਨ ਅਸੀਂ ਮੰਡੀ ਬੋਰਡ ਨੂੰ ਬਾਰ ਬਾਰ ਇਹੀ ਕਹਿੰਦੇ ਆ ਵੀ ਤੁਸੀਂ ਸਫਾਈ ਦਾ ਖਾਸ ਕਰਕੇ ਖਿਆਲ ਰੱਖੋ ਸਫਾਈ ਜ਼ਰੂਰ ਰੱਖੋ ਮੈਂ ਵਾਈਸ ਚੇਅਰਮੈਨ ਕਰਪਾਲ ਸਿੰਘ ਪਾਲਾ ਮਾਨਯੋਗ ਦਾਣਵ ਸਾਹਿਬ ਕਨੋਜ ਜੀ ਰਚਿੰਦ ਜੀ ਮੇਰੇ ਮੇਰੇ ਪੂਜਨੇ ਰਾਜੂ ਮਲਕ ਜੀ ਜਿਨ੍ਹਾਂ ਨੇ ਸ਼ੁਰੂ ਤੋਂ ਹੀ ਮੰਡੀ ਦੀ ਸੇਵਾ ਕੀਤੀ ਆ ਉਨਾ ਸਾਰਿਆਂ ਦੀ ਸਾਡੀ ਸਹਿਮਤੀ ਦੇ ਨਾਲ ਅਸੀਂ ਜੈਪੀਜੀ ਨੂੰ ਪ੍ਰਧਾਨ ਬਣਾਇਆ ਉਹਨਾਂ ਤੋਂ ਪਹਿਲਾਂ ਇਹਨਾਂ ਦਾ ਭਰਾ ਗੁਰਕਮਲ ਇਲੂ ਪ੍ਰਧਾਨ ਸੀ ਉਹ ਕਿਸੇ وجہ ਚ ਐਕਸੀਡੈਂਟ ਕਰਕੇ ਉਹ ਥੋੜੀ ਸੱਟ ਦੀ ਪ੍ਰੋਬਲਮ ਅਸੀਂ ਪ੍ਰੋਬਲਮ ਉਹ ਕਰ ਨਹੀਂ ਸਕਦੇ ਸੀ ਉਹ ਜਿਹੜੀ ਸੇਵਾ ਉਹਨਾਂ ਨੇ ਆਪਣੇ ਛੋਟੇ ਭਾਈ ਜੈਪੀ ਨੂੰ ਦਿੱਤੀ ਆ ਤੇ ਇਹ ਤਿੰਨ ਪੀੜੀਆਂ ਤੋਂ ਇਹ ਸੇਵਾ ਕਰਦੇ ਆਏ ਮੰਡੀ ਦੀ ਪਹਿਲਾਂ ਮੇਰੇ ਗੁਰ ਚੀਖ ਸਿੰਘ ਜੜਾਕੀ ਜੀ ਮੇਰੇ ਵੱਡੇ ਭਰਾ ਉਹਨਾਂ ਨੇ ਸੇਵਾ ਕੀਤੀ ਫਿਰ ਗੁਰਕਮਲ ਨੇ ਕੀਤੀ ਹੁਣ ਜੈਪੀਜੀ ਨੂੰ ਭਾਰ ਸੌਂਪਿਆ ਸਾਰੀ ਸਾਨੂੰ ਇੱਥੇ ਬਹੁਤ ਉਮੀਦ ਆ ਜੰਗਾ ਕਿਉਂਕਿ ਖੂਨ ਕੈਂਪ ਦੇ ਕੈਂਪ ਲਾਂਦਾ ਰਹਿੰਦਾ ਖੂਨ ਦੇ ਕੈਂਪ ਲਾ ਰਿਹਾ ਕਿਥੇ ਵਿਆਹ ਕੁੜੀ ਸੇਵਾਦਾਰਾ ਸੋਸ਼ਲ ਵਰਕਰ ਕਰਦਾ ਇਹ ਤੇ ਕਈ ਗਰੀਬਾਂ ਕੁੜੀਆਂ ਦਾ ਵਿਆਹ ਚ ਵੀ ਯੋਗਦਾਨ ਪਾਉਂਦਾ ਇਸ ਕਰਕੇ ਅਸੀਂ ਇਹਨੂੰ ਪਹਿਲ ਦੇ ਆਧਾਰ ਤੇ ਇਹਨੂੰ ਪ੍ਰਧਾਨ ਬਣਾਇਆ ਵੀ ਇੱਥੇ ਸਾਨੂੰ ਬਹੁਤ ਉਮੀਦ ਆ ਕਿ ਇਹ ਸਾਡੇ ਜਿਹੜੇ ਮੁਸ਼ਕਲਾਂ ਹੱਲ ਕਰੂਗਾ ਹੌਂਦੀ ਹੱਲ ਹੋਣਗੀਆਂ ਸਾਰੀਆਂ ਅਸੀਂ ਦਾਨਪ੍ਰ ਸਾਹਿਬ ਨੂੰ ਦੱਸਤੀਆਂ ਉਹ ਦਾਨਪ੍ਰ ਸਾਹਿਬ ਸਾਡੇ ਨਾਲ ਭਰੋਸਾ ਦਿੱਤਾ ਉਹਨਾਂ ਨੇ ਸਾਨੂੰ ਕਿ ਇਹ ਸਾਰੀਆਂ ਅਸੀਂ ਹੱਲ ਕਰਾਂਗੇ ਠੀਕ ਦਾਨਪ੍ਰ ਸਾਹਿਬ ਦੇ ਅਸ਼ੀਰਵਾਦ ਨਾਲ ਆਪਣੀ ਕਮੇਟੀ ਗਠਿਤ ਹੋਈ ਹੈ ਤੇ ਆਪਾਂ ਇਹ ਹੀ ਚਾਹਦੇ ਹਾਂ ਕਿ ਸਾਰੇ ਆਪਾਂ ਐਸੋਸੀਏਸ਼ਨ ਆਰਤੀ ਭਰਾ ਮਿਲ ਕੇ ਜੋ ਵੀ ਮੰਡੀ ਦੀਆਂ ਸਮੱਸਿਆਵਾਂ ਹੈਗੀਆਂ ਆਪਾਂ ਪੈਲ ਦੇ ਆਧਾਰ ਤੇ ਹੱਲ ਕਰਾਂਗੇ ਮੰਡੀ ਵਿੱਚ ਧੱਕਾ ਬਿਲਕੁਲ ਨਹੀਂ ਹੋਣ ਦਿੱਤਾ ਜਾਊਗਾ ਜੋ ਵੀ ਬਾਥਰੂਮਾਂ ਦੀ ਸਮੱਸਿਆ ਹੈ ਇੱਥੇ ਬਾਥਰੂਮ ਦੀ ਇੰਨੀ ਕ ਸਮੱਸਿਆ ਹੈ ਕਿ ਆੜਤੀ ਬਾਥਰੂਮ ਜਾ ਹੀ ਨਹੀਂ ਸਕਦਾ ਇੰਨਾ ਬੁਰਾ ਹਾਲ ਆ ਪਾਣੀ ਦੇ ਇੱਥੇ ਟੈਂਕੀਆਂ ਨਹੀਂ ਲੱਗੀਆਂ ਹੋਈਆਂ ਵਿੱਚ ਕਾਇਆਂ ਜਮੀਆਂ ਹੋਈਆਂ ਮਤਲਬ ਬਹੁਤ ਹੀ ਆੜਤੀਆਂ ਦੀ ਹਾਲਤ ਨਿਰਦਈ ਕੀਤੀ ਹੋਈ ਹੈ ਨਾਲ ਕਿੰਨੀ ਵਾਰੀ ਲੈਟਰਾਂ ਦੇ ਚੁੱਕੇ ਆ ਮੰਗ ਪੱਤਰ ਦੇ ਚੁੱਕੇ ਆ ਪਰ ਕੋਈ ਹੱਲ ਨਹੀਂ ਹੁੰਦਾ ਇੱਥੇ ਸੈਕਟਰੀ ਦਾ ਕੀ ਸੀਮਤ ਰਹਿ ਜਾਂਦਾ ਉੱਪਰ ਕੋਈ ਹੱਲ ਨਹੀਂ ਹੁੰਦਾ ਤੇ ਆਪਾਂ ਇਹ ਦਾਨਵ ਸਾਹਿਬ ਤੋਂ ਇਹ ਭਰੋਸਾ ਚਾਹੁੰਦੇ ਆ ਕਿ ਸਾਡੀ ਟੀਮ ਨੂੰ ਥਾਪੀ ਦੇ ਕੇ ਸਰਕਾਰ ਤੱਕ ਸਾਡੀ ਮੰਗ ਪਹੁੰਚਾਈ ਜਾਵੇ ਤੇ ਆੜਤੀਆਂ ਨੂੰ ਸੁਖ ਦਾ ਸਾਹ ਮਿਲੇ ਤੇ ਕੋਈ ਵੀ ਅੱਗੇ ਤੋਂ ਪਰੇਸ਼ਾਨੀ ਆਂਦੀ ਆ ਆਪਾਂ ਡੱਟ ਕੇ ਨਾਲ ਖੜੇ ਆ ਉਹਦਾ ਡੱਟ ਕੇ ਵਿਰੋਧ ਕਰਾਂਗੇ ਮੈਂ ਇਹੀ ਕਹਿ ਕੇ ਧੰਨਵਾਦ ਕਰਦਾ ਜੀ ਹਾਂਜੀ ਰੋਹਿਤ ਜੀ ਅੱਜ ਜੈਪੀ ਨੂੰ ਪ੍ਰਧਾਨ ਬਣਾਇਆ ਗਿਆ ਵਾ ਉਹਨਾਂ ਦੇ ਪਹਿਲੇ ਬੜੀ-ਬੜੀ ਜ਼ਿੰਮੇਵਾਰੀ ਸੌਂਪੀ ਆ ਆ ਕਿਸ ਤਰ੍ਹਾਂ ਦੇਖਦੇ ਤੇ ਮੰਡੀਰ 'ਚ ਕਾਫੀ ਸਮੱਸਿਆਵਾਂ ਦੁਨੀਆ ਦਿਸੀਆਂ ਚੈਰ ਤਾਂ ਉੱਪਰ ਨੂੰ ਬਲੋਈ ਸਕੱਟਰੀ ਵੀ ਪ੍ਰਧਾਨ ਵੀ ਕਿ ਲੱਗਦਾ ਹੈ ਕਿ ਹੱਲ ਹੋ ਪਾਂਗੇ ਹੱਲ ਅੱਜ ਅਸੀਂ ਮੰਡੀ ਇਸ ਗੱਲੋਂ ਹੀ ਇਕੱਠੇ ਹੋਏ ਆ ਮਾਨਯੋਗ ਸ਼੍ਰੀ ਵਿਜੇ ਦਾਨਵ ਜੀ ਕਨੋਜ ਦਾਨਵ ਜੀ ਔਰ ਮੰਡੀ ਦੇ ਚੇਅਰਮੈਨ ਰਾਜੂ ਮਲਕ ਜੀ ਔਰ ਸਮਸਤ ਸਮੂਹ ਭਾਈਚਾਰੇ ਵੱਲੋਂ ਉਹਨਾਂ ਦੀ ਸਹਿਮਤੀ ਨਾਲ ਸਰਬਸਹਿਮਤੀ ਨਾਲ ਜਗਨ ਜੈਪੀ ਨੂੰ ਮੰਡੀ ਦਾ ਪ੍ਰਧਾਨ ਇਹ ਲਾਨਿਆ ਗਿਆ ਔਰ ਜਿਹੜੀਆਂ ਮੰਡੀ ਦੀਆਂ ਕਾਫੀ ਸਮੱਸਿਆਵਾਂ ਹਨ ਇਹ ਹੱਲ ਕਰਨਗੇ ਔਰ ਕਰਦੇ ਵੀ ਆਏ ਨੇ ਇਹ ਪਰਿਵਾਰ ਪਿਛਲੀਆਂ ਤਿੰਨ ਪੀੜੀਆਂ ਤੋਂ ਮੰਡੀ ਦੀ ਸੇਵਾ ਕਰ ਰਿਹਾ ਪਹਿਲਾਂ ਇਹਨਾਂ ਦਾਦਾ ਜੀ ਸਰਦਾਰ ਹਰਚਰਨ ਸਿੰਘ ਜੀ ਫਿਰ ਗੁਰਬਖਸ਼ ਸਿੰਘ ਰੈਕੀ ਜੀ ਫਿਰ ਗੁਰਕਮਲ ਸਿੰਘ ਹੀਲੂ ਜੀ ਉਹਨਾਂ ਨੇ ਸਿਹਤ ਠੀਕ ਨਾ ਹੋਣ ਕਰਕੇ ਇਹ ਜ਼ਿੰਮੇਵਾਰੀ ਜਗਨ ਜੈਪੀ ਨੂੰ ਸੌਂਪੀ ਹੈ ਔਰ ਸਾਨੂੰ ਉਮੀਦ ਔਰ ਪੂਰਾ ਵਿਸ਼ਵਾਸ ਹੈ ਕਿ ਇਸ ਜ਼ਿੰਮੇਵਾਰੀ ਨੂੰ ਪੂਰੀ ਤਰ੍ਹਾਂ ਨਿਭਾਣਗੇ ਔਰ ਜਿਹੜੀ ਤੁਸੀਂ ਮਸਲਿਆਂ ਦੀ ਗੱਲ ਕਰ ਰਹੇ ਹੋ ਜਿਸ ਤਰ੍ਹਾਂ ਕਿ ਓਵਰਚਾਰਜਿੰਗ ਦਾ ਲਾਈਟਾਂ ਦਾ ਕੂੜੇ ਦਾ ਸਫਾਈ ਦਾ ਜਿਹੜੀ ਵੀ ਮਸਲੇ ਆਣਗੇ ਮੰਡੀ ਦੇ ਇਹ ਪਹਿਲ ਦੇ ਆਧਾਰ ਤੇ ਜਗਨ ਜੈਪੀ ਵੀਰਾ ਹੱਲ ਕਰਾਊਗਾ ਉਹਨਾਂ ਨੂੰ ਜੋ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਹੋਣਗੇ ਜਿਸ ਤਰ੍ਹਾਂ ਕੀ ਇਹ ਕਹਿੰਦੇ ਨੇ ਗਰੀਬਾਂ ਦੀ ਮਦਦ ਜੋ ਇਹਨਾਂ ਨਾਲ ਧੱਕਾ ਹੋ ਰਿਹਾ ਕਿਸੇ ਵੀ ਤਰ੍ਹਾਂ ਦਾ ਨਹੀਂ ਹੋਣ ਦਿੱਤਾ ਜਾਏਗਾ ਔਰ ਮੰਡੀ ਨੂੰ ਗੱਲਾਂ ਤਾਂ ਨਹੀਂ ਵਾਕਈ ਸਮਾਰਟ ਮੰਡੀ ਬਣਾਇਆ ਜਾਏਗਾ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ ਚਲੋ ਚਲੋ ਗੱਲ ਸਭ ਤੋਂ ਵੱਡੀ ਮੁੱਦਾ ਹੈ ਰਾਜਨੀਤੀ ਦੇ ਅੰਦਰ ਹੁੰਦੀ ਹੈ ਕਾਫੀ ਹੱfte ਵਿਸਲੇ ਜਾਂਦੇ ਅੰਦਰ ਹੱfte ਨਾਲ ਕਿਹੜਾ ਇਹਨਾਂ ਰੋਗੀ ਸਹੀ ਹੋਏ ਇਸੇ ਕਰਕੇ ਜਗਨ ਜੈਪੀ ਨੂੰ ਹੁਣ ਪ੍ਰਧਾਨ ਥਾਪਿਆ ਈਲੂ ਵੀਰਨ ਵੀ ਪੂਰੀ ਕੋਸ਼ਿਸ਼ ਕੀਤੀ ਪਿਛਲੀ ਵਾਰੀ ਕੋਈ ਦਿੱਕਤ ਰਹਿ ਗਈ ਜਿਹਦੇ ਕਰਕੇ ਵੀ ਠੇਕੇਦਾਰ ਜਾਂ ਹੋਰ ਵੀ ਤੱਕਾ ਕਰਦੇ ਰਹੇ ਅਸੀਂ ਕਿਸੇ ਦਾ ਜ਼ਿਕਰ ਨਾ ਕਰਦੇ ਹੋਏ ਹੁਣ ਅਸੀਂ ਅੱਗੋਂ ਜੋ ਵੀ ਕਰਨਾ ਕਿਸੇ ਨਾਲ ਤੱਕਾ ਨਹੀਂ ਹੋਣ ਦੇਣਾ ਜਿਸ ਤਰ੍ਹਾਂ ਇਹ ਕਹਿੰਦੇ ਨੇ ਪਰਚੀ 100 ਦੀ ਹੈ 100 ਉਹਦੇ 100 ਹੀ ਲੱਗਣਗੇ ਜੈਪੀ ਵਰਾਏ ਦੇ ਤੇ ਡਟ ਕੇ ਮੰਡੀ ਦੇ ਸਾਰੇ ਭਰਾਵਾਂ ਦੀ ਯੂਨੀਅਨ ਦੇ ਨਾਲ ਖੜੇ